ਧੂਰੀ ਰਾਮਬਾਗ ਵਿਖੇ ਸ਼ਾਂਤੀ ਨਿਕੇਤਨ ਪਾਰਕ ਵਾਲੇ ਹਿੱਸੇ ਵਿੱਚ ਲਗਭਗ ਤਿੰਨ ਕਰੋੜ ਰੁਪਏ ਦੀ ਲਾਗਤ ਨਾਲ ਬਣਨ ਜਾ ਰਹੇ ਨਵੇਂ ਕਮਿਊਨਿਟੀ ਹਾਲ ਦਾ ਉਦਘਾਟਨ ਕੀਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਹਾਲ ਲਈ ਇੱਕ ਕਰੋੜ ਰੁਪਏ ਦੀ ਗ੍ਰਾਂਟ ਦੇਣ ਦਾ ਸ਼ਹਿਰ ਨਿਵਾਸੀਆਂ ਨੇ ਕੀਤਾ ਧੰਨਵਾਦ। ਧੰਨਵਾਦ ਕਰਨ ਦੇ ਨਾਲ ਹੀ ਇਸ ਮੌਕੇ ਲੱਖਾਂ ਰੁਪਏ ਦਾ ਦਾਨ ਕਰਨ ਵਾਲੇ ਦਾਨੀਆਂ ਅਤੇ ਟਰੱਸਟੀ ਮੈਂਬਰਾਂ ਦਾ ਧੰਨਵਾਦ ਵੀ ਕੀਤਾ ਗਿਆ। ਤੇ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਨੇ ਲੱਖਾਂ ਰੁਪਏ ਦੇ ਦਾਨ ਕਰਨ ਵਾਲੇ ਦਾਨੀਆਂ ਨੂੰ ਵੱਧ ਚੜ੍ਹ ਕੇ ਦਾਨ ਕਰਨ ਦਾ ਕੀਤਾ ਉਪਰਾਲਾ।
ਰਾਮਬਾਗ ਕਮੇਟੀ ਨੇ ਜੋ ਹਾਲ ਬਣਾਉਣ ਦਾ ਸੁਪਨਾ ਦੇਖਿਆ ਸੀ, ਜਿੱਥੇ ਕਿ ਦੁੱਖ ਸੁੱਖ ਦੇ ਸਾਰੇ ਸਮਾਗਮ ਹੋ ਸਕਣ, ਤੇ ਉਹਦਾ ਅੱਜ ਸੁਪਨਾ ਪੂਰਾ ਹੋ ਰਿਹਾ। ਸਾਰੇ ਸ਼ਹਿਰ ਨਿਵਾਸੀਆਂ ਨੇ ਉਹਦੇ ਵਿੱਚ ਹਿੱਸਾ ਪਾਇਆ ਤੇ ਵਿਸ਼ੇਸ਼ ਤੌਰ ਤੇ ਸੰਤ ਮਹਾਤਮਾ ਜੀ ਪਹੁੰਚੇ ਨੇ ਝਲੂਰ ਵਾਲੇ ਅਤੇ ਨੈਣਾ ਦੇਵੀ ਮੰਦਰ ਤੋਂ। ਤੇ ਸਾਰੇ ਸ਼ਹਿਰ ਦਾ ਮੈਂ ਰਾਮਬਾਗ ਕਮੇਟੀ ਦੀ ਤਰਫੋਂ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਉਰੇ ਪਹੁੰਚ ਕੇ ਔਰ ਯੋਗਦਾਨ ਪਾਇਆ ਔਰ ਉਹਦੇ ਵਿੱਚ ਹਿੱਸਾ ਵੀ ਪਾਇਆ, ਵੱਧ ਤੋਂ ਵੱਧ ਚੜ੍ਹ ਵੱਧ ਤੋਂ ਵੱਧ ਦਾਨ ਪਾਉਣ ਦੀ ਕੋਸ਼ਿਸ਼ ਕੀਤੀ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੱਡਾ ਫੰਡ ਦਿੱਤਾ ਗਿਆ, ਇਸ ਬਾਰੇ ਕੀ ਕਹਿਣਾ ਜੀ?
ਦੇਖੋ, ਸੀਐਮ ਸਾਹਿਬ ਨੇ ਸੀਐਮ ਸਿਟੀ ਹੈ, ਇੱਥੇ ਅਸੀਂ ਇਹ ਸਮਝਦੇ ਹਾਂ ਵੀ ਹੋਰ ਵੀ ਸੰਸਥਾਵਾਂ ਨੂੰ ਅਸੀਂ ਵੱਧ ਤੋਂ ਵੱਧ ਚੜ੍ਹ ਵੱਧ ਤੋਂ ਵੱਧ ਦਾਨ ਦਈਏ, ਤਾਂ ਕਿ ਸਾਰੇ ਹੀ ਜਿੰਨੇ ਵੀ ਸਾਂਝੇ ਅਦਾਰੇ ਨੇ ਉਹ ਖੂਬਸੂਰਤ ਬਣ ਸਕਣ, ਜਿੱਥੇ ਸੀਐਮ ਸਾਹਿਬ ਦੀ ਛਵੀ ਦਾ ਵੀ ਦੇਖਣ ਨੂੰ ਮਿਲੇ ਵੀ ਬਹੁਤ ਵਧੀਆ ਸੁੰਦਰ ਸ਼ਹਿਰ ਬਣਿਆ।
ਸਰ, ਸੰਸਥਾ ਵੱਲੋਂ ਇੱਕ ਗੱਲ ਬਹੁਤ ਵਧੀਆ ਕਹੀ ਗਈ ਹੈ ਵੀ ਭਰਾ ਦੇ ਨਾਮ ਤੇ ਇਹਦਾ ਨਾਮ ਰੱਖਿਆ ਜਾਏਗਾ, ਕੀ ਕਹੋਗੇ ਉਹਦੇ ਲਈ?
ਦੇਖੋ, ਇਸ ਦਾ ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ, ਸੰਸਥਾ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੇਟੇ ਸੰਦੀਪ ਨੂੰ ਮਾਣ ਬਖਸ਼ਿਆ ਔਰ ਸਾਨੂੰ ਮਾਣ ਬਖਸ਼ਿਆ, ਸਾਡੇ ਪਰਿਵਾਰ ਨੂੰ ਮਾਣ ਬਖਸ਼ਿਆ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ ਔਰ ਰਾਮਬਾਗ ਕਮੇਟੀ ਦਾ।
ਅੱਜ ਧੂਰੀ ਦੇ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ, ਰਾਮਬਾਗ ਦੇ ਵਿੱਚ ਜਿਹੜਾ ਕਮਿਊਨਿਟੀ ਹਾਲ ਬਣਨਾ ਸੀ ਅ, ਵੱਡੀ ਲਾਗਤ ਦੇ ਨਾਲ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਦਿੱਕਤਾਂ ਸੀ, ਕਿਉਂਕਿ ਇੱਥੇ ਜਦੋਂ ਕਿਤੇ ਕੋਈ ਭੋਗ ਜਾਂ ਕੋਈ ਹੋਰ ਸਮਾਗਮ ਕਰਨਾ ਹੋਵੇ ਤਾਂ ਲੋਕਾਂ ਨੂੰ ਧੂਰੀ ਦੇ ਨੂੰ ਬਹੁਤ ਦਿੱਕਤਾਂ ਆਉਂਦੀਆਂ ਸੀ। ਤਾਂ ਮੈਂ ਧੰਨਵਾਦ ਕਰਦਾ ਸਾਡੇ ਖਾਸ ਤੌਰ ਤੇ ਜਿਨ੍ਹਾਂ ਨੂੰ ਧੂਰੀ ਹਲਕੇ ਦੇ ਲੋਕਾਂ ਨੇ ਐਮਐਲਏ ਬਣਾਇਆ, ਜੋ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਇੱਕ ਕਰੋੜ ਰੁਪਏ ਗ੍ਰਾਂਟ ਦਿੱਤੀ। ਔਰ ਮੈਂ ਧੂਰੀ ਵਾਸੀਆਂ ਨੂੰ ਯਕੀਨ ਦਿਵਾਉਂਦਾ ਕਿ ਮਾਨ ਸਾਹਿਬ ਦੇ ਘਰ ਦੇ ਵਿੱਚ ਦਰਵਾਜ਼ੇ ਖੁੱਲ੍ਹੇ ਨੇ, ਪੈਸੇ ਦੀ ਕਿਸੇ ਕੋਈ ਕਮੀ ਨਹੀਂ। ਜੋ ਵੀ ਹੋਰ ਵੀ ਧੂਰੀ ਦੇ ਡਿਵੈਲਪਮੈਂਟ ਦੇ ਕੰਮ ਹੋਣੇ ਨੇ, ਉਹ ਆਪਾਂ ਖੁੱਲ੍ਹ ਦਿਲ ਨਾਲ ਕਰੀਏ, ਰਲ ਕੇ ਆਪਾਂ ਧੂਰੀ ਨੂੰ ਵਧੀਆ ਸ਼ਹਿਰ ਬਣਾਈਏ।
ਕਿੰਨਾ ਕੁ ਫਾਇਦਾ ਹੋਊਗਾ ਇਸ ਹਾਲ ਨਾਲ ਜੀ?
ਇਸ ਹਾਲ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ, ਕਿਉਂਕਿ ਇੱਥੇ ਅ, ਧੂਰੀ ਦੇ ਵਿੱਚ ਅੱਗੇ ਇੱਕ ਦੋ ਕੀ ਹਾਲ ਸੀ, ਜਿਵੇਂ ਸਨਾਤਨ ਧਰਮਸ਼ਾਲਾ ਹੋ ਗਈ, ਇੱਕ ਤਾਂ ਹੋਰ ਹੋ ਕੇ ਲੋਕਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਸੀ। ਅਰੇ ਇੱਥੇ ਪਾਰਕਿੰਗ ਦੀ, ਉੱਥੇ ਖਾਸ ਪਾਰਕਿੰਗ ਦੀ ਬਹੁਤ ਦਿੱਕਤ ਸੀ, ਇੱਥੇ ਕੋਈ ਪਾਰਕਿੰਗ ਦਿੱਕਤ ਨਹੀਂ ਆਊਗੀ। ਇਹਦੇ ਨਾਲ ਤਾਂ ਧੂਰੀ ਸ਼ਹਿਰ ਨੂੰ ਬਹੁਤ ਹੀ ਵੱਡਾ ਫਾਇਦਾ।
ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਹਾਲ ਦਾ ਦੌਰਾ ਕਰਨਗੇ?
ਜ਼ਰੂਰ ਆਉਣਗੇ, ਉਹਨਾਂ ਦਾ ਹਲਕਾ, ਉਹਨਾਂ ਦਾ ਸ਼ਹਿਰ, ਉਹ ਤਾਂ ਜ਼ਰੂਰ ਲਾਜ਼ਮੀ ਆਉਣਗੇ। ਉਹ ਦਸ ਤਰੀਕ ਨੂੰ ਵੀ ਆ ਰਹੇ ਨੇ ਢਢੋਗਲ, ਅਹ, ਸ਼ਹੀਦ ਭਗਤ ਸਿੰਘ ਢਢੋਗਲ ਦੀ ਜਿਹੜੀ ਹਰ ਸਾਲ ਬਰਸੀ ਹੁੰਦੀ ਹੈ, ਉਹਦੇ ਤੇ ਪਹੁੰਚ ਰਹੇ ਨੇ ਦਸ ਤਰੀਕ ਨੂੰ ਵੀ, ਕਿਉਂਕਿ ਧੂਰੀ ਧੂਰੀ ਦਾ ਉਹਨਾਂ ਦਾ ਆਪਣਾ ਹਲਕਾ ਹੈ।
ਕੀ ਤੁਸੀਂ ਉਹਨਾਂ ਨੂੰ ਲੈ ਕੇ ਆਉਂਗੇ ਜੀ?
ਬਿਲਕੁਲ ਲੈ ਕੇ ਆਵਾਂਗੇ। ਜਦੋਂ ਵੀ ਇੱਥੇ ਅਹ, ਧੂਰੀ ਦੇ ਲੋਕ ਮਹਿਸੂਸ ਕਰਨਗੇ ਅੱਜ ਮਾਨ ਸਾਹਿਬ ਦੀ, ਸੀਐਮ ਸਾਹਿਬ ਸਾਡੇ ਹੋਣੇ ਚਾਹੀਦੇ, ਲੈ ਕੇ ਆਵਾਂਗੇ। ਅਸੀਂ ਉਹਨਾਂ ਨੂੰ ਅਹ, ਜਾ ਕੇ ਰਿਕੁਐਸਟ ਕਰਾਂਗੇ, ਕਿਉਂਕਿ ਧੂਰੀ ਲਈ ਤਾਂ ਉਹ ਹਰ ਟਾਈਮ ਜਿੱਥੇ ਮਰਜ਼ੀ ਲੈ ਕੇ ਜਾਈਏ, ਧੂਰੀ ਲਈ ਉਹਨਾਂ ਕੋਲ ਕੋਈ ਜਵਾਬ ਨਹੀਂ।
ਅੱਜ ਸਾਡੀ ਰਾਮਬਾਗ ਕਮੇਟੀ ਨੇ ਬਹੁਤ ਇੱਕ ਨੇਕ ਉਪਰਾਲਾ ਕਰਿਆ, ਜਿਹਦੇ ਤਹਿਤ ਇੱਥੇ ਕਮਿਊਨਿਟੀ ਹਾਲ ਬਣਨ ਜਾ ਰਿਹਾ ਤੇ ਇਹਦੇ 'ਚ ਸਾਰੇ ਸ਼ਹਿਰ ਵਾਸੀਆਂ ਦਾ ਜਿਹੜਾ ਬਹੁਤ ਸਹਿਯੋਗ ਆ। ਸਾਰਿਆਂ ਨੇ ਆਪਣੇ ਆਪਣੇ ਤੌਰ ਤੇ, ਸਾਰੇ ਪੋਲੀਟੀਕਲ ਲੀਡਰ ਸਾਹਿਬਾਨ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਨੇ ਜਿਹੜਾ ਆਪਦਾ ਯੋਗਦਾਨ ਪਾਇਆ ਤੇ ਖਾਸ ਤੌਰ ਤੇ ਇੱਥੇ ਸਾਡੇ ਅੰਮ੍ਰਿਤਾਨੰਦ ਜੀ ਮਹਾਰਾਜ ਨੇ ਜਿਹੜੇ, ਉਹਨਾਂ ਨੇ ਇਸ ਚੀਜ਼ ਦਾ ਉਦਘਾਟਨ ਕਰਿਆ ਤੇ ਪ੍ਰਮਾਤਮਾ ਸਾਡੇ ਨਗਰ ਤੇ ਇਸੇ ਤਰੀਕੇ ਨਾਲ ਆਪਣੀ ਮਿਹਰ ਬਣਾਈ ਰੱਖੇ ਤੇ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਇਹੋ ਜਿਹੇ ਜਿਹੜੇ ਨੇਕ ਉਪਰਾਲੇ ਨੇ, ਉਹਨਾਂ 'ਚ ਆਪਦਾ ਯੋਗਦਾਨ ਪਾਉਂਦੇ ਰਹੇ।
ਕਿਵੇਂ ਲੱਗਦਾ ਸੀ, ਮਤਲਬ ਕਿ ਸ਼ਹਿਰ ਨੂੰ ਬਹੁਤ ਇਸ ਚੀਜ਼ ਦੀ ਬਹੁਤ ਘਾਟ ਸੀ, ਇਸ ਨਾਲ ਕਿੰਨਾ ਕੁ ਫਾਇਦਾ ਹੋਏਗਾ?
ਹਾਂ ਬਿਲਕੁਲ, ਦੇਖੋ ਸਾਡੇ ਜਿਵੇਂ ਸਾਡੀਆਂ ਮੰਡੀਆਂ, ਛੋਟੀਆਂ ਮੰਡੀਆਂ ਨੇ ਸਾਡੇ ਸ਼ਹਿਰ, ਤਾਂ ਪੁਰਾਣਾ ਸਥਾਪਿਤ ਹੋਣ ਤੋਂ ਬਾਅਦ ਜਦੋਂ ਹੁਣ ਪਾਰਕਿੰਗ ਦੀ ਦਿੱਕਤ ਆ ਗਈ, ਕਿਉਂਕਿ ਉਹ ਸਾਡੀਆਂ ਜਿਹੜੀਆਂ ਅੰਦਰਲੀਆਂ ਸੰਸਥਾਵਾਂ ਸੀਗੀਆਂ, ਉੱਥੇ ਜਗ੍ਹਾ ਦੀ ਤਾਂ ਕੋਈ ਘਾਟ ਨਹੀਂ, ਬਟ ਉੱਥੇ ਪਾਰਕਿੰਗ ਵਗੈਰਾ ਦੀ ਬਹੁਤ ਦਿੱਕਤ ਆਉਂਦੀ ਸੀ। ਤੇ ਇਹ ਜਿਹੜਾ ਸਾਡਾ ਕਮਿਊਨਿਟੀ ਹਾਲ ਬਣਨਾ, ਇਹ ਜਿਹੜਾ ਅੱਜ ਦੇ ਸਮੇਂ ਦੇ ਅਕੋਰਡਿੰਗ ਜਿਹੜਾ ਬਣੂਗਾ ਤੇ ਇੱਥੇ ਯਾਨੀ ਕਿ ਕੋਈ ਵੀ ਸਮਾਗਮ ਤੁਸੀਂ ਖੁਸ਼ੀ ਦਾ, ਗਮੀ ਦਾ ਜਿਹੜਾ ਆਪਦਾ ਇੱਥੇ ਰੱਖ ਸਕਦੇ ਹੋ ਤੇ ਇੱਥੇ ਪਾਰਕਿੰਗ ਦੀ ਵੀ ਕੋਈ ਸਮੱਸਿਆ ਨਹੀਂ। ਤੇ ਧੂਰੀ ਤੋਂ ਲੁਧਿਆਣਾ ਮੇਨ ਜਿਹੜਾ ਹਾਈਵੇ ਦੇ ਉੱਪਰ ਜਿਹੜਾ ਇਹ ਸਥਾਪਿਤ ਆ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਖਾਸ ਤੌਰ ਤੇ ਜਿਹੜੀ ਸਾਡੀ ਇੱਕੀ ਮੈਂਬਰੀ ਕਮੇਟੀ ਆ ਜਾਂ ਰਾਮਬਾਗ ਕਮੇਟੀ ਆ, ਉਹਨੂੰ ਬਹੁਤ ਮੁਬਾਰਕਾਂ।